ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਦੇ ਹੋਏ ਬਚਨ ਲਿਖਦੇ ਨੇ ਕਿ ਐ ਔਰੰਗਜ਼ੇਬ, ਸਾਡਾ ਮਨ ਨਹੀਂ ਸੀ ਕਰਦਾ ਕਿ ਅਸੀਂ ਜੰਗ ਦੇ ਮੈਦਾਨ ਵਿੱਚ ਆਈਏ। ਅਸੀਂ ਤਾਂ ਆਨੰਦਪੁਰ ਦੀ ਧਰਤੀ ਤੇ ਬੈਠ ਕੇ ਰੱਬ ਦੀ ਭਗਤੀ ਕਰਨ ਵਾਲੇ ਸੀ, ਪਰ ਤੂੰ ਹਟਿਆ ਨਾ। ਜਦੋਂ ਬਾਰ-ਬਾਰ ਤੂੰ ਇਸ ਤਰ੍ਹਾਂ ਦੇ ਕਰਮ ਕਰਦਾ ਰਿਹਾ, ਜਿਸ ਕਰਕੇ ਸਾਨੂੰ ਕਿਰਪਾਨ ਚੁੱਕਣੀ ਪੈ ਗਈ। ਮਹਾਰਾਜ ਦਾ ਪਹਿਲਾ ਜਿਹੜਾ ਸ਼ੇਅਰ ਹੈ ਉਹ ਇਸ ਤਰ੍ਹਾਂ ਦਾ ਹੈ: ਬਾ ਲਾਚਾਰਗੀ ਦਰਮਿਆਂ ਆਮਦਮ, ਬਾ ਤਦਬੀਰ ਤੀਰੋ ਤੁਫੰਗ ਆਮਦਨ, ਕਿ ਬੇਬਸੀ ਦੇ ਵਿੱਚ ਸਾਨੂੰ ਕਿਰਪਾਨ ਚੁੱਕਣੀ ਪੈ ਗਈ ਹੈ। ਫਿਰ ਮਹਾਰਾਜ ਕਹਿੰਦੇ, ਜਦੋਂ ਸਾਰੇ ਹੀਲੇ ਵਸੀਲੇ ਮੁੱਕ ਜਾਣ ਨਾ, ਫਿਰ ਜੈ ਜੈ ਕੇ ਸਿੱਖ ਦਾ ਹੱਥ ਕਿਰਪਾਨ ਦੀ ਮੁੱਠ ਨੂੰ ਪੈ ਜਾਵੇ। ਨਜਾਇਜ਼ ਨਹੀਂ, ਜਾਇਜ਼ ਹੈ ਮਹਾਰਾਜ। ਚੂੰ ਕਰ ਅੱਜ ਹਮਾ ਹੀਲ ਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਮ ਬਾ ਸ਼ਮਸ਼ੀਰ ਦਸਤ। ਇਹ ਨਾਲ ਹੀ ਲਿਖ ਦਿੱਤਾ ਮਹਾਰਾਜ ਨੇ ਕਿ ਸਾਡਾ ਮਨ ਨਹੀਂ ਸੀ ਕਰਦਾ, ਅਸੀਂ ਤਾਂ ਬੈਠੇ ਭਗਤੀ ਕਰਨ ਵਾਲੇ ਸੀ, ਪਰ ਤੂੰ ਬਾਰ-ਬਾਰ ਅਤਿਆਚਾਰ ਕਰਦਾ ਰਿਹਾ, ਬਾਰ-ਬਾਰ ਇਸ ਤਰ੍ਹਾਂ ਦੇ ਕਰਮ ਕਰਦਾ ਰਿਹਾ ਕਿ ਮਜਬੂਰੀ ਬਸ ਸਾਨੂੰ ਕਿਰਪਾਨ ਚੁੱਕਣੀ ਪੈ ਗਈ ਹੈ। ਉਂਝ ਗੁਰੂ ਦੇ ਘਰੋਂ ਤਾਂ ਹਰ ਵੇਲੇ ਆਵਾਜ਼ ਆਉਂਦੀ ਹੈ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕਿਛ ਪਾਏ। ਫਰੀਦਾ ਜੋ ਤੈ ਮਾਰਨ ਮੁੱਕੀਆਂ ਤਿਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਪਰ ਮਹਾਰਾਜ ਕਹਿੰਦੇ, ਜਦੋਂ ਕੋਈ ਹਲੀਮੀ ਨਾਲ ਸਮਝੇ ਹੀ ਨਾ, ਸਮਝਾਇਆ ਵੀ ਨਾ ਸਮਝੇ, ਫਿਰ ਸਿੱਖ ਨੂੰ ਆਪਣੀ ਕਿਰਪਾਨ ਦੇ ਮੁੱਠ ਤੇ ਹੱਥ ਰੱਖ ਲੈਣਾ ਚਾਹੀਦਾ ਹੈ। ਮਹਾਰਾਜ ਨੇ ਇਹੀ ਬਚਨ ਲਿਖੇ ਉਸ ਔਰੰਗਜ਼ੇਬ ਨੂੰ ਜ਼ਫਰਨਾਮੇ ਦੇ ਅੰਦਰ।